ਤੁਸੀਂ ਤਾਂ ਚਲੇ ਗਏ, ਪਰ ਤੁਹਾਡਾ ਅਹਿਸਾਸ ਹਮੇਸ਼ਾ ਸਾਡੇ ਅੰਦਰ ਹੈਗਾ। ਤੁਸੀਂ ਬਹੁਤ ਯਾਦ ਆਉਂਗੇ। ਮੇਰੀ ਸਭ ਤੋਂ ਵੱਡੀ ਸਟਰੈਂਥ ਸੀ ਤਾਂ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਵੀ ਤੁਸੀਂ ਹੀ ਸੀ। ਜੇ ਕਦੇ ਤੁਹਾਡਾ ਕਦੇ ਵੀ ਕੁਝ ਦੁਖਣਾ ਤਾਂ ਮੇਰੀ ਜਾਨ ਨਿਕਲ ਜਾਂਦੀ ਸੀ। ਤੁਸੀਂ ਮੈਂ ਰਾਤਾਂ ਨੂੰ ਉੱਠ ਉੱਠ ਕੇ ਦੇਖਣਾ ਕਿ ਠੀਕ ਨੇ, ਸੁੱਤੇ ਪਏ ਨੇ। ਤੁਸੀਂ ਜ਼ਿੰਦਗੀ ਦਾ ਹਰ ਸਬਕ ਸਿਖਾਇਆ, ਪਰ ਆਪਣੇ ਬਿਨਾਂ ਜੀਣਾ ਨਹੀਂ ਸਿਖਾਇਆ। ਹੁਣ ਮੈਂ ਜਦ ਅੱਖਾਂ ਬੰਦ ਕਰਦੀ ਹਾਂ ਤਾਂ ਤੁਸੀਂ ਦਿਖਦੇ ਹੋ। ਮੇਰੇ ਕੰਨਾਂ ਵਿੱਚ ਤੁਹਾਡੀਆਂ ਕਿਲਕਾਰੀਆਂ ਵਾਲਾ ਹਾਸਾ ਗੂੰਜਦਾ ਹੈ। ਤੁਹਾਡੀਆਂ ਸ਼ਰਾਰਤਾਂ ਯਾਦ ਆਉਂਦੀਆਂ ਨੇ, ਤੁਹਾਡਾ ਗੱਲ-ਗੱਲ ਤੇ ਮੈਨੂੰ ਛੇੜਨਾ ਯਾਦ ਆਉਂਦਾ ਹੈ। ਛੋਟੇ ਹੁੰਦਿਆਂ ਹਾਰਰ ਸੀਰੀਅਲਸ ਆਉਂਦੇ ਹੁੰਦੇ ਸੀ, ਦ ਜ਼ੀ ਹਾਰਰ ਸ਼ੋ, ਆਹਟ। ਉਹਨਾਂ ਨੇ ਸਾਨੂੰ ਹਨੇਰਾ ਕਰਕੇ ਦਿਖਾਣਾ ਤੇ ਬਾਅਦ ਚੋਂ ਸਾਨੂੰ ਡਰਾਈ ਜਾਣਾ, ਡਰਾਉਣੀਆਂ ਆਵਾਜ਼ਾਂ ਕੱਢ ਕੇ, ਕਦੇ ਇੱਧਰ ਦੀ ਹੱਥ ਆ ਗਿਆ, ਕਦੇ ਇੱਧਰ ਦੀ ਹੱਥ ਆ ਗਿਆ। ਹਜੇ ਵੀ ਜਦ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਤਾਂ ਤੁਹਾਡੀ ਤੰਦਰੁਸਤੀ ਦੀ ਅਰਦਾਸ ਸਭ ਤੋਂ ਪਹਿਲਾਂ ਮੂੰਹ ਤੇ ਆਉਂਦੀ ਹੈ। ਜੋ ਮੈਂ ਤੁਹਾਡੇ ਲਈ ਮਹਿਸੂਸ ਕਰਦੀ ਹਾਂ, ਮੈਂ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ, ਉਹ ਮੇਰੇ ਲਈ ਨਾਮੁਮਕਿਨ ਹੈ। ਪਿਆਰ ਸ਼ਬਦ ਉਸ ਅੱਗੇ ਬਹੁਤ ਛੋਟਾ ਹੈ। ਤੁਸੀਂ ਤਾਂ ਚਲੇ ਗਏ, ਪਰ ਤੁਹਾਡਾ ਅਹਿਸਾਸ ਹਮੇਸ਼ਾ ਸਾਡੇ ਅੰਦਰ ਹੈਗਾ। ਤੁਸੀਂ ਬਹੁਤ ਯਾਦ ਆਉਂਗੇ।